ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। Welcome ਕਰਦੇ ਆਪਣੇ ਚੈਨਲ Wah Punjabi
Reaction ਤੇ।
Reaction.
ਜੀ। ਤੇ ਅੱਜ ਦੀ ਆਪਣੀ ਵੀਡੀਓ ਹੈ ਜੀ, ਜਿਹੜੇ ਵੀਰ ਭਰਾ ਦੇਖ ਲਓ ਕਿ ਇਦਾਂ ਦੇ ਬੜੀ ਸੂਰਤ ਹਾਲ ਚੱਲ ਰਹੀ ਆ ਜੀ, ਪੋਡਕਾਸਟ ਕਰਦੇ ਆ ਤੇ ਅੱਜ ਦਾ ਪੋਡਕਾਸਟ ਬੜਾ ਮਜ਼ੇਦਾਰ ਹੈ। ਇਹਦੇ ਵਿੱਚ ਗੱਡੀਆਂ ਵਾਲੇ ਸਾਰੇ ਘੁੰਮ ਰਹੇ ਨੇ, ਦੇਖਦੇ ਆ ਵੀਡੀਓ ਬਾਅਦ ਚ।
ਆਏ ਕੌਣ ਕੌਣ ਨੇ ਗੱਡੀਆਂ ਵਾਲੇ ਵੀ?
ਗੱਡੀਆਂ ਵਾਲੇ ਸਾਰੇ ਸਿੱਖ ਹੀ ਨੇ ਭਾਈ।
ਹੀ ਖੜੇ ਨੇ। ਮੈਂ ਪਹਿਲਾਂ ਇਹ ਗੱਲ ਕਹਿੰਦਾ ਰਿਹਾ, ਪਹਿਲਾਂ ਦੋ ਤਿੰਨ ਦਿਨ ਇਹ ਕਹਿੰਦਾ ਰਿਹਾ ਵੀ ਪੰਜਾਬੀਆਂ ਨਾਲ ਸਿਰਫ ਪੰਜਾਬੀ ਖੜੇ ਨੇ, ਪਰ ਹੁਣ ਤਸਵੀਰਾਂ ਕੁਝ ਹੋਰ ਨਜ਼ਰ ਆ ਰਹੀਆਂ।
ਬਿਲਕੁਲ।
ਹੁਣ ਪੰਜਾਬ ਦੇ ਜਿਹੜੇ ਗੁਆਂਢੀ ਸੂਬੇ ਨੇ, ਭਾਵੇਂ ਉਹ ਹਰਿਆਣਾ ਹੋਵੇ, ਭਾਵੇਂ ਉਹ ਰਾਜਸਥਾਨ ਹੋਵੇ, ਉਹ ਵੀ ਪੰਜਾਬ ਦੇ ਨਾਲ ਖੜੇ ਆ, ਉਹ ਵੀ ਲਗਾਤਾਰ ਸੇਵਾ ਕਰ ਰਹੇ ਆ।
ਦਿੱਲੀ।
ਤੇ ਅੱਜ ਦਿੱਲੀ ਦੇ ਸਿੰਘ ਜਿਹੜੇ ਆ ਉੱਥੇ ਪਹੁੰਚੇ ਨੇ, ਤਸਵੀਰਾਂ ਦੇਖ ਸਕਦੇ ਹੋ।
ਦਿੱਲੀ
ਇਹ ਆਪਣੀਆਂ ਗੱਡੀਆਂ ਤੇ ਪਹੁੰਚੇ ਆ, ਡਿਫੈਂਡਰਾਂ ਤੇ ਪਹੁੰਚੇ ਆ, ਸੇਵਾ ਕਰਨ ਵਾਸਤੇ ਪਹੁੰਚੇ ਆ। ਹੁਣ ਗੱਲਬਾਤ ਕਰਦੇ ਆ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ।
ਗਾੜੀ ਚੈੱਕ ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿਵੇਂ ਕਿਹਾ ਵੀ ਪਹਿਲਾਂ ਮੈਂ ਇਹ ਗੱਲ ਵੀ ਕਹਿੰਦਾ ਸੀ ਵੀ ਜਦੋਂ ਲੋੜ ਪਈ ਤਾਂ ਪੰਜਾਬੀ ਪੰਜਾਬੀ ਨਾਲ ਨਾਲ ਖੜੇ, ਪਰ ਹੁਣ ਦੇਖਣ ਦੇ ਵਿੱਚ ਆਂਦਾ ਵੀ ਜਿੱਥੇ ਹਰਿਆਣਾ ਵੀ ਖੜਿਆ, ਰਾਜਸਥਾਨ ਵੀ ਖੜਿਆ, ਤੇ ਹੁਣ ਦਿੱਲੀ ਦੇ ਵਿੱਚ ਸਿੰਘ ਜਿਹੜੇ ਆ ਉਹ ਵੀ ਉੱਥੇ ਤਿਆਰ ਬਰ ਤਿਆਰ ਹੋ ਕੇ ਪਹੁੰਚ ਚੁੱਕੇ ਹੋਏ ਨੇ।
ਬਿਲਕੁਲ ਜੀ, ਪਹਿਲੇ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਵੀ ਐਡੇ ਹੜ੍ਹ ਦੇ ਵਿੱਚ, ਐਡੀ ਪ੍ਰੋਬਲਮ ਦੇ ਵਿੱਚ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਪਿੰਡਾਂ ਨੂੰ ਰੀਚ ਕਰਨ ਡਏ ਹੋ, ਦੁਨੀਆ ਭਰ ਨੂੰ ਉਹ ਹਾਲਾਤ ਵਿਖਾਣ ਡਏ ਜੇ ਜਿਹੜੇ ਇਸ ਵਾਰ ਕਿਸਾਨਾਂ ਤੇ। ਆਪਾਂ ਪਹਿਲੇ ਤੇ ਕਿਸਾਨਾਂ ਦੀ ਗੱਲ ਕਰਦੇ ਸੀ, ਹੁਣ ਆਮ ਪਰਿਵਾਰ ਜਿਹੜੇ ਰੁੜ ਗਏ ਆ ਉਹਨਾਂ ਨੂੰ ਤੁਸੀਂ ਦੁਨੀਆ ਭਰ 'ਚ ਵਿਖਾਣ ਡਏ ਆ। ਦੁਨੀਆ ਨੂੰ ਇਹ ਚੀਜ਼ ਵੇਖ ਕੇ ਅਲੱਗ-ਅਲੱਗ ਸੂਬਿਆਂ ਤੋਂ ਅੱਜ ਸਾਡਾ ਯੂਥ ਦਿੱਲੀ ਤੋਂ, ਇਹ ਹਰਿਆਣੇ ਤੋਂ ਮੇਰੇ ਵੀਰ, ਰਾਜਸਥਾਨ ਤੋਂ, ਆਪਾਂ ਸਾਰੇ ਜਾਣੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਟੀਮ, ਸਾਨੂੰ ਕਹਿਣ 'ਚ ਕੋਈ ਸ਼ੱਕ ਨਹੀਂ ਕਿ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਦੀ ਸਾਰੀ ਟੀਮ ਅੱਜ ਇਕੱਠੀ ਹੋ ਕੇ ਇਹ ਸੇਵਾ ਕਰਨ ਚੱਲੀ ਹੈ ਪੰਜਾਬ ਦੇ ਵਿੱਚ।
ਬਾਈ ਜੀ, ਕਿੱਦਾਂ ਇਹ ਪਲਾਨ ਬਣਿਆ ਵੀਡੀਓਜ਼ ਦੇਖ ਕੇ ਵੀ ਅੱਜ ਜਿਹੜਾ ਪੰਜਾਬ ਪੂਰੇ ਭਾਰਤ ਦੇ ਨਾਲ ਖੜਦਾ, ਕੁਛ ਆਪਦਾ ਆ ਜਾਂਦੀ, ਅੱਜ ਪੰਜਾਬ 'ਚ ਆਪਦਾ ਆਈ ਹੈ, ਤੇ ਉਹ ਪਲਾਨ ਸਾਰਾ ਉਹਨੂੰ ਦੇਖ ਕੇ ਬਣਾਇਆ ਗਿਆ?
ਬਿਲਕੁਲ ਜੀ, ਆਪਾਂ ਸੱਚ ਗੱਲ ਆ, ਸਾਰੇ ਜਾਣੇ ਜਿਹੜੀ ਸੱਚ ਗੱਲ, ਆਪਾਂ ਸਾਰੇ ਇਕੱਠੇ ਹੀ ਬੈਠੇ ਸੀ ਸਾਰੇ ਵੀਰ ਇੱਕ ਜਗ੍ਹਾ ਤੇ। ਉੱਥੇ ਅਸੀਂ ਇੱਕ ਵੀਡੀਓ ਅਚਾਨਕ ਇੰਸਟਾਗ੍ਰਾਮ ਤੇ ਚੱਲ ਪਈ, ਮਤਲਬ ਕਈ ਲਾਸ਼ਾਂ ਰੁੜਦੀਆਂ ਪਈਆਂ ਸੀ, ਉਹਦੇ ਵਿੱਚ ਜਾਨਵਰ ਬੈਠੇ ਹੋਏ ਸੀ, ਪਿੰਡਾਂ ਦੇ ਪਿੰਡ ਰੁੜਦੇ ਦੇਖ ਲਏ, ਕਹਿੰਦੇ ਕਈ ਹਜ਼ਾਰ ਪਿੰਡ ਰੁੜ ਗਏ ਨੇ, ਕਈ ਲੱਖ, ਡੇਢ ਕਹਿੰਦੇ ਡੇਢ ਲੱਖ ਪੈਲੀ ਜਿਹੜੀ ਆ ਉਹ ਰੇਤਾਂ ਨੇ ਘੇਰ ਲਈ ਆ, ਹੜ੍ਹ ਨੇ ਘੇਰ ਲਈ ਆ। ਤੇ ਇਹ ਦੇਖ ਕੇ ਰਿਹਾ ਨਹੀਂ ਗਿਆ, ਸਾਰੇ ਵੀਰਾਂ ਨੇ, ਸਾਰਾ ਯੂਥ ਸਾਡਾ, ਇਹਨਾਂ ਨੇ ਡਿਸੀਜਨ ਲਿੱਤਾ ਵੀ ਆਪਾਂ ਸੇਵਾ ਕਰਨ ਚੱਲੀਏ।
ਬਿਲਕੁਲ।
ਜੋ ਜੋ ਜਿਹਦੇ ਜਿਹਦੇ ਕੋ ਸਮਰੱਥ ਆ, ਜੋ ਜੋ ਇਕੱਠਾ ਹੁੰਦਾ ਆਪਾਂ ਇਕੱਠਾ ਕੀਤਾ। ਪੰਜ ਛੇ ਟਰੱਕ ਆਪਾਂ ਲੈ ਕੇ ਦਿੱਲੀ ਤੋਂ ਅੱਜ ਇੱਥੇ ਪਹੁੰਚੇ ਹਾਂ।
ਬੜੀ ਗੱਲ ਹੈ ਜੀ।
ਬਾਈ ਜੀ, ਕੀ ਕੀ ਲੈ ਕੇ ਪਹੁੰਚੇ ਤੁਸੀਂ? ਕਿਹਾ ਪੰਜ ਛੇ ਟਰੱਕ, ਟਰਾਲੀਆਂ ਨਹੀਂ, ਵੀ ਕੀ ਕੀ ਸਮਾਨ ਲੈ ਕੇ ਪਹੁੰਚੇ?
ਪੰਜ ਛੇ ਟਰੱਕ ਜੀ ਅਸੀਂ ਤੀਹ ਤੀਹ ਟਨ ਦੇ, ਅਠਾਈ ਟਨ ਟਨ ਦੇ ਟਰੱਕ ਅਸੀਂ ਲੈ ਕੇ ਪਹੁੰਚੇ ਹਾਂ, ਜਿਹਦੇ ਵਿੱਚ ਰੈਡੀ ਟੂ ਈਟ ਜਿਹੜਾ ਮਟੀਰੀਅਲ ਆ ਬੰਦ ਆ, ਜਿਹਦੇ ਵਿੱਚ ਮਤਲਬ ਕੁਆਂਟੀਟੀ 'ਚ ਲੈ ਕੇ ਆਏ ਆ, ਵੀਹ ਵੀਹ ਹਜ਼ਾਰ ਪੀਸ ਲੈ ਕੇ ਆਏ ਆ, ਇਕੱਠੇ ਨਹੀਂ, ਹਜ਼ਾਰ ਦੋ ਦੋ ਹਜ਼ਾਰ ਨਹੀਂ, ਵੀਹ ਵੀਹ ਤੀਹ ਤੀਹ ਹਜ਼ਾਰ ਪੀਸ ਲੈ ਕੇ ਆਏ ਆ। ਇੱਕ ਬ੍ਰੈਡ ਦਾ ਪੂਰਾ ਟਰੱਕ ਲੈ ਕੇ ਆਏ ਆ, ਬੰਦ ਦਾ ਟਰੱਕ ਲੈ ਕੇ ਆਏ ਆ, ਦੁੱਧ ਦਾ ਟਰੱਕ ਲੈ ਕੇ ਆਏ ਆ, ਉਸ ਤੋਂ ਬਾਅਦ ਪਾਣੀ ਦਾ ਟਰੱਕ ਲੈ ਕੇ ਆਏ ਆ, ਔਰ ਡੰਗਰਾਂ ਵਾਸਤੇ ਜਿਹੜਾ ਅਚਾਰ ਆ ਉਹ ਲੈ ਕੇ ਆਏ ਆ।
ਮਾਸ਼ਾ।
ਤੇ ਕੋਈ ਵੀ ਐਸੀ ਚੀਜ਼ ਨਹੀਂ ਜਿਹੜੀ ਲੋੜਵੰਦ ਲੋਕਾਂ ਦੀ ਜ਼ਰੂਰਤ ਆ। ਮੈਡੀਸਨ ਜਿੱਦਾਂ ਹੋ ਗਈ, ਓਡੋਮਾਸ, ਕਛੂਆ ਛਾਪ ਅਗਰਬੱਤੀ, ਮਾਚਿਸਾਂ, ਮੋਮਬੱਤੀ, ਸੋਲਰ ਲਾਈਟਾਂ, ਕੋਈ ਵੀ ਚੀਜ਼ ਮਤਲਬ ਅਸੀਂ ਥੋੜ੍ਹੀ ਨਹੀਂ, ਜਿੰਨਾ ਕੁ ਸਾਡਾ ਸਾਰਿਆਂ ਦੀ ਸਾਂਝ ਸੀ, ਜਿੱਥੇ ਤੱਕ ਦਿਮਾਗ ਕੰਮ ਕੀਤਾ, ਅਸੀਂ ਸਾਰੀ ਚੀਜ਼ਾਂ ਇਕੱਠੀਆਂ ਕੀਤੀਆਂ ਔਰ ਜਲਦ ਤੋਂ ਦੋ ਦਿਨ ਦੇ ਵਿੱਚ ਡਿਸੀਜ਼ਨ ਲਿੱਤਾ ਤੇ ਆਪਾਂ ਇੱਥੇ ਪੁੱਜ ਗਏ।
ਮੈਨੂੰ ਇਹ ਵੀ ਤੱਕ ਸੁਣਨ ਦੇ ਵਿੱਚ ਆਇਆ, ਕਹਿੰਦੇ ਤੁਸੀਂ ਬੇੜੀਆਂ ਦਾ ਪ੍ਰਬੰਧ ਵੀ ਕਰ ਰਹੇ ਹੋ, ਕਿਉਂਕਿ ਕਈ ਘਰ ਤੱਕ ਜਿੱਥੇ ਤੱਕ ਬੇੜੀਆਂ ਜਾਂਦੀਆਂ ਉੱਥੇ ਤੱਕ ਰਾਸ਼ਨ ਮੁਹੱਈਆ ਨਹੀਂ ਹੋ ਪਾ ਰਿਹਾ। ਜ਼ਰੂਰ ਮੈਂ ਕਹਿੰਦਾ ਕਈ ਪਾਸੇ ਹੋਇਆ, ਕਈ ਪਾਸੇ ਤਾਂ ਐ ਹੋ ਗਿਆ ਵੀ ਉੱਥੇ ਪਿੰਡਾਂ ਵਾਲਿਆਂ ਨੇ ਕਹਿਣਾ ਇਹ ਕਹਿਣਾ ਬੰਦ ਕਰਤਾ ਵੀ ਸਾਨੂੰ ਕੋਈ ਰਸਦ ਚਾਹੀਦੀ, ਕੁਛ ਚਾਹੀਦੀ ਆ। ਮੈਂ ਬੜੀ ਵੱਡੀ ਗੱਲ ਕਹਿੰਦਾ ਵੀ ਜਿਹੜੇ ਘਰ ਹੈਗੇ ਉਹਨਾਂ ਨੇ ਆਪੇ ਕਹਿਣਾ ਸ਼ੁਰੂ ਕਰਤਾ ਵੀ ਬਸ ਸਾਡੀ ਮਦਦ ਬਹੁਤ ਹੋ ਗਈ। ਪਰ ਹਜੇ ਵੀ ਕਈ ਇਹੋ ਜਿਹੇ ਘਰ ਹੈਗੇ ਆ ਜਿੱਥੇ ਬੇੜੀਆਂ ਨਾਲ ਜਾਇਆ ਜਾਂਦਾ ਤੇ ਉੱਥੇ ਬਹੁਤ ਘੱਟ ਰਸਦ।
ਦੇਖੋ ਜੀ, ਮੈਨੂੰ ਚੰਗਾ ਨਹੀਂ ਲੱਗਦਾ ਇਹ ਕਹਿਣਾ, ਕਈ ਜਗ੍ਹਾ, ਸਾਰੀ ਜਗ੍ਹਾ ਤੇ ਸ਼ਰਾਰਤੀ ਤੱਤਵ ਜ਼ਰੂਰ ਹੁੰਦੇ ਆ। ਹੁਣ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਆਮ ਲੋਕਾਂ ਤੱਕ ਸਮਾਨ ਪਹੁੰਚੇ, ਉਹ ਲੋਕ ਅੱਜ ਵੀ ਰੋਡ ਤੇ ਖੜ ਕੇ ਕਹੀ ਜਾਂਦੇ ਨੇ ਬਈ ਜੀ ਸਮਾਨ ਪਹੁੰਚ ਗਿਆ ਇੱਥੇ। ਪਰ ਸਾਡਾ ਜਿਨ੍ਹਾਂ ਜਿਨ੍ਹਾਂ ਨਾਲ ਵਾਹ ਪਿਆ, ਗੱਲਬਾਤ ਹੋਣ ਡਈ ਹੈ, ਉਹ ਕਹਿੰਦੇ ਵੀ ਸਾਡੇ ਤੱਕ ਹਜੇ ਤੱਕ ਇੱਥੇ ਕੋਈ ਰੀਚ ਨਹੀਂ ਹੈਗੀ।
ਅੱਛਾ ਜੀ।
ਹਾਂਜੀ ਹਾਂਜੀ, ਕਈ ਪਿੰਡ ਨੇ, ਅਸੀਂ ਉੱਥੇ ਜਾਵਾਂਗੇ। ਇਹ ਮੇਰਾ ਛੋਟਾ ਵੀਰ ਆ ਸੁਖਮਨ ਢਿੱਲੋਂ, ਇਹਨਾਂ ਨੇ ਨਾਉ ਦਾ ਜਿਹੜੀ ਬੇੜੀ ਆ ਉਹਦਾ ਇੰਤਜ਼ਾਮ ਕੀਤਾ ਆ, ਤੇ ਸਾਡੀ ਦੋ ਤਿੰਨ ਬੰਦਿਆਂ ਨੇ ਇੱਥੇ ਵੀ ਗੱਲ ਹੋ ਗਈ, ਉਹ ਵੀ ਸਾਨੂੰ ਮੁਹੱਈਆ ਕਰਾ ਰਹੇ ਨੇ, ਤੇ ਆਪਾਂ ਪੂਰਾ ਪ੍ਰਬੰਧ ਕਰਕੇ ਤੁਰੇ ਆ ਤੇ ਹਰ ਪਾਸੇ ਗੱਲ ਕਰਦੇ ਪਏ ਆ। ਜਿੱਥੇ ਜਿੱਥੇ ਜਿਹੜੀ ਜਿਹੜੀ ਚੀਜ਼ ਚਾਹੀਦੀ ਹੋਏਗੀ ਅਸੀਂ ਜ਼ਰੂਰ ਮੁਹੱਈਆ ਕਰਾਵਾਂਗੇ।
ਬਾਈ ਜੀ, ਤੁਸੀਂ ਇਹ ਬੜੀ ਵੱਡੀ ਗੱਲ ਕਹੀ ਹੈ, ਕਿਉਂਕਿ ਵੀਡੀਓਜ਼ ਬਹੁਤ ਵਾਇਰਲ ਹੋ ਰਹੀਆਂ। ਹਾਂ, ਸੇਵਾ ਜ਼ਰੂਰ ਲੋਕੀ ਕਰ ਰਹੇ ਆ, ਪਰ ਕਿਤੇ ਨਾ ਕਿਤੇ ਡਾਊਟ ਮਨ 'ਚ ਆ ਗਿਆ ਵੀ ਸਾਰਾ ਕੁਝ ਪਹੁੰਚ ਚੁੱਕਾ ਹੋਇਆ। ਕਈ ਹਜੇ ਵੀ ਕਹਿੰਦੇ ਆ ਵੀ ਕੋਈ ਨਾ, ਅਸੀਂ ਥੋੜ੍ਹੀ ਦੇਰ ਬਾਅਦ ਸੇਵਾ ਸ਼ੁਰੂ ਕਰ ਦਾਂਗੇ। ਮਤਲਬ ਹਜੇ ਵੀ ਕਈ ਜਗ੍ਹਾਵਾਂ ਇਹੋ ਜਿਹੀਆਂ ਹੈਗੀਆਂ ਜਿੱਥੇ ਸੇਵਾ ਨਹੀਂ ਪਹੁੰਚ ਪਾ ਰਹੀ। ਜੇ ਤੁਹਾਨੂੰ ਤੁਹਾਡੇ ਕੋਲ ਉਹਨਾਂ ਦੀ ਜਾਣਕਾਰੀ ਹੈਗੀ ਆ ਤਾਂ ਜ਼ਰੂਰ ਸਾਂਝੀ ਵੀ ਕਰ ਸਕਦੇ ਹੋ।
ਮੈਂ ਤੁਹਾਨੂੰ ਕਲੀਅਰ ਕਰਦਾ, ਜਿਹੜਾ ਬੰਦਾ ਕਹਿੰਦੇ ਨਾ ਉਹ ਅੰਗੂਰ ਤੋੜ ਨਹੀਂ ਪਾਉਂਦਾ, ਜਿਹੜੀ ਉਹ ਲੋਮੜੀ ਹੁੰਦੀ ਕਹਿੰਦੀ ਅੰਗੂਰ ਖੱਟੇ ਆ, ਉਹ ਆਪ ਤੇ ਪਹੁੰਚ ਨਹੀਂ ਪਾ ਰਹੇ। ਉਹ ਦੇਖਦੇ ਆ ਹੜ੍ਹ ਆ, ਪਾਣੀ ਆ, ਉਹਦੇ ਵਿੱਚ ਜਾਏਗਾ ਕੌਣ, ਮਰੇਗਾ ਕੌਣ, ਉਹ ਬਾਹਰ ਹੀ ਸਮਾਨ ਰੱਖ ਕੇ ਵੀ ਚੁੱਕ ਲਿਓ ਇੱਥੋਂ ਦੀ। ਹੁਣ ਉੱਥੇ ਆ ਕੇ ਕੌਣ ਪਿੰਡ ਪਿੰਡਾਂ ਤੋਂ ਬਾਹਰ ਕਿਹੜਾ ਆਏ, ਪਿੰਡ ਤੋਂ ਬੇੜੀ ਚਾਹੀਦੀ ਆ। ਹੁਣ ਦੋ ਦੋ ਤਿੰਨ ਤਿੰਨ ਬੋਟ ਨੇ ਜਿਹੜਾ ਸਮਾਨ ਪਹੁੰਚਾ ਸਕਦਾ ਉੱਥੇ ਤੱਕ, ਤੇ ਉਹੀ ਘੁੰਮੀ ਜਾਣ ਡੀਆਂ ਨੇ, ਉਹ ਵੀ ਇੱਧਰ ਚਾਹੀਦੀ ਆ, ਉੱਧਰ ਚਾਹੀਦੀ ਆ, ਤੇ ਕੰਪਲਿਕੇਸ਼ਨ ਬੜੀਆਂ ਹੋ ਗਈਆਂ। ਇਹ ਲੋਕਾਂ ਨੇ ਇੱਕ ਦੂਜੇ 'ਚ ਵਾਇਰਲ ਕਰਤੀ ਚੀਜ਼ਾਂ ਵੀ ਨਹੀਂ ਨਹੀਂ ਇੱਥੇ ਨਹੀਂ ਜਾਣਾ, ਇੱਥੇ ਇਹ ਖਤਰਾ ਆ, ਵੀ ਝੋਨਾ ਲੱਗਾ ਉੱਚਾ, ਬੋਟ ਰੁਕ ਜੇਗੀ, ਅੱਗੇ ਨਹੀਂ ਜਾਣਾ, ਤੇ ਸਾਨੂੰ ਜਾਣਾ ਪੈਣਾ ਆ। ਅਸੀਂ ਟਰੈਕਟਰ ਵੀ ਇੰਤਜ਼ਾਮ ਕੀਤੇ ਆ, ਪੰਜ ਟਰੈਕਟਰ ਅਸੀਂ ਇੰਤਜ਼ਾਮ ਕੀਤੇ ਜਾਣ ਲਈ, ਜਿੱਥੇ ਨਹੀਂ ਜਾਣਗੇ ਉਹਦੇ ਵਾਸਤੇ ਬੋਟ ਇੰਤਜ਼ਾਮ ਕੀਤੀ ਆ। ਤੇ ਤੁਹਾਡੇ ਸਾਹਮਣੇ ਅਸੀਂ ਕੱਲ੍ਹ ਸਵੇਰ ਤੋਂ ਰੀਚ ਕਰਨੀ ਆ ਅੰਦਰ ਪਿੰਡਾਂ ਦੇ ਵਿੱਚ, ਤੇ ਅਸੀਂ ਮੁੰਡਾ ਪਿੰਡ, ਤਰਨ ਤਾਰਨ ਤੇ ਰਾਮਦਾਸ ਤੇ ਅਜਨਾਲਾ, ਅਸੀਂ ਹਰ ਜਗ੍ਹਾ ਤੇ ਰੀਚ ਕਰਾਂਗੇ। ਆਪਣੀ ਟੀਮਾਂ ਨੇ ਚਾਲੀ ਬੰਦੇ ਅਸੀਂ ਟੋਟਲ ਆਏ ਆ ਤੇ ਅਸੀਂ
ਮਾਸ਼ਾਅੱਲਾ ਜੀ, ਫੁੱਲ ਇੰਤਜ਼ਾਮ ਨਾਲ।
ਵੈਰੀ ਐਪਰੀਸ਼ੀਏਟਡ।
ਆਪਣੀ ਅੱਡ ਅੱਡ ਟੀਮਾਂ ਬਣਾ ਕੇ ਤੇ ਲੋੜਵੰਦ ਘਰਾਂ ਤੱਕ ਰੀਚ ਕਰਾਂਗੇ।
ਮੈਂ ਬੜੀ ਵਧੀਆ ਗੱਲ ਦੇਖੀ ਤੁਹਾਡੇ 'ਚ ਵੀ ਤੁਸੀਂ ਸਿਰਫ ਇਹ ਨਹੀਂ ਵੀ ਟਰੱਕ ਭੇਜਤੇ ਨੇ, ਨਾਲ ਪੂਰੇ ਸੇਵਾਦਾਰ ਵੀ ਆਏ ਨੇ ਪੂਰੀ ਸੇਵਾ ਕਰਨ ਵਾਲੇ।
ਸਾਨੂੰ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਨੇ ਇੱਕ ਗੱਲ ਕਹਿ ਕੇ ਤੋਰਿਆ ਉੱਥੋਂ ਵੀ ਜੇ ਜਾਣਾ ਸਮਾਨ ਲੈ ਕੇ ਤੇ ਆਪ ਘਰ ਤੱਕ ਪਹੁੰਚਾਉਣਾ, ਤੇ ਦੁਨੀਆ ਜਾਣਦੀ ਆ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਕੇ, ਤੇ ਸਾਨੂੰ ਵੀ ਇਸੇ ਕਰਕੇ ਜਾਣਦੀ ਵੀ ਉਹਨਾਂ ਦੀ ਟੀਮ ਆ, ਤੇ ਸਾਨੂੰ ਵੀ ਸੇਵਾ ਕਰਕੇ ਦੁਨੀਆ ਜਾਣਦੀ ਆ।
ਗੁੱਡ,
ਤੇ ਅਸੀਂ ਜੇ ਆਏ ਆ ਤੇ ਹਰ ਇੱਕ ਘਰ ਦੇ ਵਿੱਚ ਹੋ ਕੇ ਜ਼ਰੂਰ ਆਵਾਂਗੇ।
ਇਹ ਰਲ ਮਿਲ ਕੇ ਸੇਵਾ ਹੋ ਰਹੀ ਹੈ ਕਿ ਸਰਕਾਰਾਂ ਨਾਲ ਹੋ ਰਹੀ ਹੈ?
ਕੋਈ ਸਰਕਾਰ ਦਾ ਇਹ 'ਚ ਮੈਂ ਤੁਹਾਨੂੰ ਕਿਹਾ ਟੀਮ ਆ, ਇਹ ਸਾਰੀ ਟੀਮ ਆ ਯੂਥ ਦੀ। ਤੁਸੀਂ ਸਾਰਿਆਂ ਦਾ ਇੱਧਰ ਦੇਖੋ, ਇਹ ਯੂਥ ਦੀ ਟੀਮ ਹੈ। ਹਰਿਆਣੇ ਤੋਂ ਮੇਰਾ ਯਾਰ ਆ, ਇਹ ਇੱਥੋਂ ਕਰਨਾਲ ਤੋਂ ਆ ਤੇ ਇਹ ਦਿੱਲੀ ਤੋਂ ਆ, ਸਾਰੇ ਜਾਣੇ ਮਿਲ ਕੇ ਆਏ ਆ ਅਸੀਂ। ਔਰ ਇਹ ਮੈਸੇਜ ਦੇਣ ਆਏ ਆ ਵੀ ਸਾਡੇ ਸਾਡੇ ਇਮੋਸ਼ਨਲ ਜੁੜੇ ਹੋਏ ਆ ਪੰਜਾਬ 'ਚ, ਸਾਡੇ ਪੁਰਾਣੇ ਘਰ ਨੇ ਪੰਜਾਬ ਦੇ ਵਿੱਚ, ਤੇ ਅਸੀਂ ਆਪਣੇ ਘਰਾਂ ਵਾਸਤੇ ਆਏ ਆ, ਅਸੀਂ ਆਪਣੇ ਵਾਸਤੇ ਆਏ ਆ, ਅਸੀਂ ਕਿਸੇ ਦੇ ਵਾਸਤੇ ਨਹੀਂ ਆਏ। ਅਸੀਂ ਆਪਣੇ ਆਪ ਨੂੰ ਰਿਪੇਅਰ ਕਰਨ ਆਏ ਆ, ਸਾਡੀ ਜਿਹੜੀ ਉਜੜ ਗਿਆ ਬਾਗ ਉਹਨੂੰ ਵਸਾਉਣ ਆਏ।
ਬਾਈ ਜੀ, ਗੱਲ ਹੈ ਵਾ ਮਨਜਿੰਦਰ ਸਿੰਘ ਸਿਰਸਾ ਦੀ ਸੇਵਾ ਤੋਂ ਕੋਈ ਸਵਾਲ ਨਹੀਂ ਹੈ। ਉਹਨਾਂ ਨੇ ਸੇਵਾ ਜਿਹੜੀ ਕੀਤੀ ਹੈ ਕਿਸਾਨ ਅੰਦੋਲਨ 'ਚ ਵੀ ਅਸੀਂ ਵੀ ਰਹੇ ਹਾਂ, ਬੜੀ ਬਾਕਮਾਲ ਸੇਵਾ ਹੋਈ ਹੈ। ਪਰ ਸਵਾਲ ਸਿੱਧੇ ਸਰਕਾਰਾਂ ਨੂੰ ਹੁੰਦੇ ਆ। ਹੁਣ ਮਨਜਿੰਦਰ ਸਿੰਘ ਸਿਰਸਾ ਵੀ ਸਰਕਾਰ ਦੇ ਵਿੱਚ ਹੈ। ਗੱਲ ਹੈ ਵਾ ਜਦੋਂ ਪੰਜਾਬ ਨੂੰ ਲੋੜ ਹੋਈ ਤਾਂ ਸਰਕਾਰਾਂ ਨੇ ਅਨਾਉਂਸਮੈਂਟ ਨਹੀਂ ਕੀਤੀ, ਭਾਵੇਂ ਉਹ ਸੈਂਟਰ ਦੀ ਹੋਵੇ, ਮੈਂ ਪੰਜਾਬ ਸਰਕਾਰ ਵੀ ਵਿੱਚ ਹੀ ਲੈਂਦਾ, ਭਾਵੇਂ ਉਹ ਪੰਜਾਬ ਦੀ ਸਰਕਾਰ ਹੋਵੇ। ਇਹ ਨਾ ਇਹ ਤਾਂ ਗਲਤੀਆਂ ਹੋਈਆਂ ਨਾ ਕਿਤੇ ਨਾ ਕਿਤੇ।
ਦੇਖੋ, ਅੱਜ ਅਸੀਂ ਕਿਸੇ ਸਰਕਾਰ ਦੇ ਫੰਡ ਤੇ ਨਹੀਂ ਆਏ, ਅਸੀਂ ਆਪਣੇ ਭਰਾਵਾਂ ਦੇ ਫੰਡ ਤੇ ਆਏ, ਜਿਹੜੀ ਉਹ ਸਾਰੇ ਸੇਵਾਦਾਰ ਜਿਨ੍ਹਾਂ ਨੇ ਫੰਡ ਇਕੱਠਾ ਕਰਕੇ, ਜਿਨ੍ਹਾਂ ਨੇ ਰਸਦ ਇਕੱਠੇ ਕਰਕੇ ਦਿੱਤੀ। ਅਸੀਂ ਇੰਡੀਵਿਜੂਅਲ ਫਾਰਮ 'ਚ ਆਏ ਆ, ਅਸੀਂ ਕਿਸੇ ਸਰਕਾਰ, ਅੱਜ ਸਾਰੇ ਭਾਈਚਾਰੇ ਰੂਪ ਦੇ ਵਿੱਚ ਆਏ ਆ। ਅੱਜ ਅਸੀਂ ਆਪਣੇ ਭਰਾਵਾਂ ਕਰਕੇ ਆਏ ਆ। ਮੈਂ ਪਹਿਲਾਂ ਹੀ ਦੱਸਿਆ, ਅਸੀਂ ਅੱਜ ਯੂਥ ਇਕੱਠਾ ਹੋ ਕੇ, ਅੱਜ ਭਰਾ ਇਕੱਠੇ ਹੋ ਕੇ ਆਏ ਆ ਤੇ ਅਸੀਂ ਸੇਵਾ ਕਰਨ ਆਏ ਆ। ਅਸੀਂ ਇਹ ਪੋਲਿਟਿਕਸ ਕਰਨ ਨਹੀਂ ਆਏ, ਅਸੀਂ ਸੇਵਾ ਕਰਨ ਆਏ ਆ।
ਬਿਲਕੁਲ, ਬਹੁਤ ਹੀ ਅੱਛੀ ਗੱਲ।
ਤੇ ਅਸੀਂ ਰੀਚ ਕਰਕੇ ਤੁਹਾਨੂੰ ਸਾਰੀਆਂ ਵੀਡੀਓਜ਼ ਭੇਜਾਂਗੇ, ਕੱਲੀ ਕੱਲੀ ਫੋਟੋ ਤੁਹਾਨੂੰ ਭੇਜਾਂਗੇ, ਤਾਂ ਤੱਕ ਤੁਹਾਨੂੰ ਵੀ ਪਤਾ ਲੱਗ ਜੇ ਅਸੀਂ ਆਪਣੇ ਸੱਚੇ ਦਿਲੋਂ ਸੇਵਾ ਕਰਨ ਆਏ ਆ ਆਪਣੇ ਭਰਾਵਾਂ।
ਨਹੀਂ, ਤੁਹਾਡੀ ਸੇਵਾ ਤੇ ਤਾਂ ਕੋਈ ਸਵਾਲ ਨਹੀਂ, ਉਹ ਤਾਂ ਸਾਨੂੰ ਪਤਾ ਵੀ ਤੁਸੀਂ ਸੇਵਾ ਕਰਨ ਆਏ ਹੋ, ਵੀ ਕਿਸ ਤਰੀਕੇ ਨਾਲ ਆਪਣਾ ਤੁਸੀਂ ਆਪ ਸਭ ਕੁਝ, ਤੁਸੀਂ ਆਪ ਡੇਂਜਰ ਦੀ ਗੱਲ ਕੀਤੀ ਹੈ ਵੀ ਉੱਥੇ ਸਾਰਾ ਡੇਂਜਰ ਹੈ, ਪਰ ਤੁਸੀਂ ਉਸ ਦਾ ਧਿਆਨ ਨਹੀਂ ਰੱਖਿਆ।
ਬੜੀ ਗੱਲ।
ਤੁਸੀਂ ਕਿਹਾ ਵੀ ਹਾਂ ਘਰ ਛੱਡ ਕੇ ਆਏ ਹੋ, ਘਰ ਦੇ ਜਿਹੜੇ ਆ ਏਸੀ ਵਾਲੇ ਰੂਮ ਛੱਡ ਕੇ ਆਏ ਹੋ, ਘਰ ਦੇ ਬੈੱਡ ਛੱਡ ਕੇ ਆਏ ਹੋ। ਤੁਹਾਡੀ ਸੇਵਾ ਤੇ ਕੋਈ ਸਵਾਲ ਨਹੀਂ, ਮੈਂ ਪਹਿਲਾਂ ਹੀ ਕਿਹਾ।
ਉਹ ਅਕਾਲ ਪੁਰਖ ਆਪ ਰਾਖੀ ਕਰਦਾ, ਪਰ ਉਹ ਕਹਿੰਦਾ ਵੀ ਘਰੋਂ ਤੇ ਨਿਕਲ। ਕਹਿੰਦਾ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਦਾ ਆਗੇ ਹੋਏ ਲੇਤ ਹੈ। ਤੇ ਅੱਜ ਉਸ ਅਕਾਲ ਪੁਰਖ ਦੇ ਅੰਗ ਸੰਗ ਸਹਾਈ ਉਹ ਸਾਡੇ ਹੈਗਾ, ਅਰਦਾਸ ਕਰਕੇ ਤੁਰੇ ਆ ਵੀ ਜਿਹੜੀ ਰਸਦ ਲੋਕਾਂ ਨੇ ਦਿੱਤੀ ਆ ਉੱਥੇ ਪਹੁੰਚ ਕਰਨ ਲਈ, ਅਸੀਂ ਉਹਨੂੰ ਡਾਇਰੈਕਟ ਲੋਕਾਂ ਤੱਕ ਪਹੁੰਚਾ ਦਈਏ, ਆਪਣੇ ਭਰਾਵਾਂ ਤੱਕ, ਉਹ ਫੈਮਲੀਆਂ ਤੱਕ ਪਹੁੰਚਾ ਦਈਏ, ਕਿਸੇ ਦੇ ਮੂੰਹ ਨੂੰ, ਕਿਸੇ ਦੀ ਕੋਈ ਲੋੜ ਨੂੰ ਪੂਰਾ ਕਰ ਦਈਏ। ਇਹੀ ਸਾਡਾ ਮਕਸਦ ਆ।
ਇੱਕ ਗੱਲ ਕਹੀ ਵੀ ਲੋਕਾਂ ਨੇ ਰਸਦ ਇਕੱਠੀ ਕੀਤੀ ਆ, ਮਤਲਬ ਮਤਲਬ ਇਹ ਸਾਰੇ ਭਰਾ ਹੋ ਗਿਆ ਤੇ ਉੱਥੇ ਦਿੱਲੀ ਦੇ ਲੋਕ ਵੀ ਇਸੇ ਤਰੀਕੇ ਨਾਲ ਰਸਦ ਇਕੱਠੀ ਕਰ ਰਹੇ ਆ।
ਦਿੱਲੀ ਦੇ ਲੋਕਾਂ ਦੇ ਵਿੱਚ ਬੜੀ ਉਤੇਜਨਾ ਆ ਬਈ ਉਹਨਾਂ ਉਹ ਵੀ ਐਕਚੁਅਲੀ ਚ ਬਿਲੋਂਗ ਟੂ ਪੰਜਾਬ, ਸਾਰੇ ਬੰਦੇ ਸਾਰੇ ਪੰਜਾਬੀ ਆ, ਬਿਲੋਂਗ ਕਰਦੇ ਆ। ਉਹਨਾਂ ਦਾ ਦਰਦ ਆ, ਉਹ ਆ ਨਹੀਂ ਸਕਦੇ, ਪਰ ਉਹਨਾਂ ਨੇ ਆਪਣੇ ਮੈਸੇਂਜਰ ਭੇਜੇ ਆ, ਉਹ ਸਾਨੂੰ ਭੇਜਿਆ ਆ, ਉਹ ਮੈਸੇਜ ਦੇ ਕੇ ਭੇਜਿਆ। ਪੰਜ ਪੰਜ ਰੁਪਈਏ, ਦੋ ਦੋ ਰੁਪਈਏ, ਇੱਕ ਇੱਕ ਰੁਪਈਆ ਇਕੱਠੇ ਕਰਕੇ ਆਪਣੇ ਪਾਕ ਕਮਾਈ ਦੇ ਵਿੱਚੋਂ ਪੈਸੇ ਕੱਢ ਕੇ ਭੇਜੇ ਆ ਵੀ ਇਹ ਉਹ ਮੂੰਹਾਂ ਤੱਕ ਪਹੁੰਚਾ ਦਿਓ, ਇਹ ਲੋੜਵੰਦ ਤੱਕ ਪਹੁੰਚਾ ਦਿਓ। ਤੇ ਅਸੀਂ ਪ੍ਰੋਮਿਸ ਕਰਕੇ ਆਏ ਆ, ਤੁਹਾਡਾ ਇੱਕ ਇੱਕ ਪੈਸਾ ਕਿਸੇ ਰਸਤੇ 'ਚ ਢਾਬਿਆਂ ਦੇ ਵਿੱਚ, ਰੋਟੀ ਦੇ ਵਿੱਚ ਨਹੀਂ, ਕਿਸੇ ਡੀਜ਼ਲ ਪੈਟਰੋਲ ਗੱਡੀਆਂ ਦੇ ਵਿੱਚ ਨਹੀਂ ਫੂਕਾਂਗੇ, ਉਹ ਲੋਕਾਂ ਤੱਕ ਪਹੁੰਚਾਵਾਂਗੇ, ਉਹ ਆਮ ਘਰਾਂ ਤੱਕ ਪਹੁੰਚਾਵਾਂਗੇ। ਤੁਹਾਡਾ ਇੱਕ ਇੱਕ ਪੈਸਾ ਉਹ ਉੱਥੇ ਯੂਜ਼ ਹੋਏਗਾ ਤੇ ਤੁਹਾਨੂੰ ਦੁਆ ਮਿਲੇਗੀ ਉਹਦੀ।
ਬਾਈ ਜੀ, ਇਹ ਗੱਡੀ ਤੁਹਾਡੀ ਹੈ ਡਿਫੈਂਡਰ?
ਇਹ ਮੇਰੇ ਭਰਾ ਦੀ ਆ, ਜਿਹੜੀ ਮੇਰੇ ਭਰਾ ਦੀ ਉਹ ਸਾਡੀ ਆ। ਹਾਂਜੀ।
ਤੇ ਇਹ ਕਿਉਂਕਿ ਇੱਥੇ ਪਾਣੀ ਬਹੁਤ ਹੈ, ਐ ਤਾਂ ਨਹੀਂ ਵੀ ਇਹ ਕਰੋੜਾਂ ਦੀ ਗੱਡੀ ਲੈ ਕੇ ਚੱਲੇ ਹੋ ਵੀ ਕਰੋੜਾਂ ਦੀ ਗੱਡੀ ਦਾ ਨੁਕਸਾਨ ਹੋ ਜਾਏਗਾ?
ਨਹੀਂ ਜੀ ਨਹੀਂ, ਨੁਕਸਾਨ ਫਾਇਦਾ ਸਭ ਅਕਾਲ ਪੁਰਖ ਦਾ ਜੀ, ਉਹਨੇ ਹੀ ਦਿੱਤਾ, ਉਹਨੇ ਹੀ ਲੈ ਜਾਣਾ। ਤੇ ਇਹ ਚੀਜ਼ਾਂ ਦੀ ਪਰਵਾਹ ਹੁੰਦੀ ਤੇ ਫਿਰ ਆਪਾਂ ਅੱਜ ਘਰ ਆਪਣੇ ਏਸੀ ਵਾਲੇ ਰੂਮ 'ਚ ਬੈਠੇ ਹੁੰਦੇ, ਅੱਜ ਇੱਥੇ ਨਾ ਹੁੰਦੇ।
ਤੇ ਹੋਰ ਵੀ ਜੇ ਕੋਈ ਆਪਣੀ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ, ਕੁਝ ਦੱਸਣਾ ਚਾਹੁੰਦਾ ਤਾਂ ਮੈਂ ਕਹਾਂਗਾ ਦੱਸ ਸਕਦਾ। ਵੈਸੇ ਬਾਈ ਜੀ ਦੀ ਗੱਲ ਹੋ ਰਹੀ ਹੈ, ਬਾਈ ਜੀ ਕਿੱਦਾਂ ਖਿਆਲ ਦੇ ਵਿੱਚ ਆਇਆ ਵੀ ਹਾਂ ਸੇ?
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ ਇਹਦੇ ਬਾਰੇ। ਇਹ ਇਹ ਦਿਖਣ ਦੇ ਵਿੱਚ ਮੈਂ ਸੱਚ ਬੋਲ ਰਿਹਾ, ਸਾਰੇ ਜਾਣੇ ਸੁਣ ਲੈਣ। ਇਹਦਾ ਦਿਲ ਜਿਹੜਾ ਨਾ ਉਹ ਬੜਾ ਭਾਵੁਕ ਆ। ਇਹਨੇ ਜਿੰਨਾ ਜ਼ਿਆਦਾ ਮੈਨੂੰ ਸਾਰਿਆਂ ਦੇ ਵਿੱਚ ਇਹਨੇ ਇੰਕਰੇਜ ਕੀਤਾ ਨਾ ਵੀ ਆਪਾਂ ਚੱਲਣਾ, ਆਪਾਂ ਨੂੰ ਇਹ ਕਿਸ਼ਤੀ ਚਾਹੀਦੀ ਆ ਯਾਰ, ਆਪਾਂ ਉਹਨਾਂ ਦੇ ਘਰ ਤੱਕ ਜਾਣਾ ਹੈ, ਆਪਾਂ ਘਰ ਤੱਕ ਜਾਣਾ, ਘਰ ਤੱਕ ਜਾਣਾ, ਉਹ ਉਹਨਾਂ ਦੀ ਕੀ ਕੀ ਲੋੜ ਆ, ਆਪਾਂ ਬਾਅਦ ਚ ਆਉਣਾ।
ਅੱਛਾ, ਇਹ ਗੱਲ ਹੋਈ ਹੈ ਵੀ ਉਹਨਾਂ ਦੇ ਘਰ ਤੱਕ ਰੀਚ ਕਰਨਾ।
ਸਾਨੂੰ ਡੀਜ਼ਲ ਚਾਹੀਦਾ, ਸਾਨੂੰ ਟਰੈਕਟਰ ਚਾਹੀਦਾ, ਸਾਨੂੰ ਜੇਸੀਬੀ ਚਾਹੀਦੀਆਂ ਨੇ। ਇਹਨੇ ਦੱਸੀਆਂ ਨੇ ਮੈਨੂੰ। ਮੈਂ ਕਹਿ ਰਿਹਾ ਇਦਾਂ ਨਹੀਂ ਹੈ ਕਿ ਇਹਨੇ ਦਾੜਾ ਨਹੀਂ ਰੱਖਿਆ, ਇਹਨੇ ਦਸਤਾਰ ਨਹੀਂ ਸਜਾਈ। ਇਹ ਅਸਲੀ ਸਿੱਖ ਇਹ ਆ, ਅਸਲੀ ਸਿੱਖ। ਅਸੀਂ ਤੇ ਗੁਰੂ ਜਿੱਦਾਂ ਦਾ ਵੀ ਬਾਣਾ, ਪਰ ਸੋਚ ਇਸ ਬੰਦੇ ਦੀ ਆ। ਮੈਂ ਤੁਹਾਨੂੰ ਦੱਸਾਂ, ਅਸਲੀ ਚ ਸੋਚ ਇਸ ਬੰਦੇ ਦੀ ਆ। ਮੈਂ ਸਲਾਮ ਕਰਦਾ, ਇਹ ਛੋਟਾ ਆ ਮੇਰੇ ਤੋਂ, ਪਰ ਵਾਕਈ ਇਹ ਹੈਡ ਹੈਡਸ ਆਫ ਆ ਇਹ ਬੰਦੇ ਨੂੰ।
ਬਾਈ ਜੀ, ਪਹਿਲਾਂ ਸਾਰੀ ਜਾਣਕਾਰੀ ਹਾਸਲ ਕੀਤੀ, ਲੋਕਾਂ ਨਾਲ ਗੱਲਬਾਤ ਕੀਤੀ ਵੀ ਕਿਹੜੇ ਕਿਹੜੇ ਪਿੰਡ ਦੇ ਵਿੱਚ ਜ਼ਰੂਰਤ ਹੈ?
ਹਾਂਜੀ ਬਾਈ, ਜਿਵੇਂ ਵੀਡੀਓਜ਼ ਵਗੈਰਾ ਦੇਖੀਆਂ ਸੀਗੀਆਂ, ਫਿਰ ਮਨ 'ਚ ਇੰਨਾ ਹੀ ਖਿਆਲ ਆਇਆ ਕੀ ਪਤਾ ਉੱਥੇ ਕਿਸੇ ਮਾਂ ਨੇ, ਬਜ਼ੁਰਗ ਨੇ, ਕਿਸੇ ਸਿੱਧੇ ਬੰਦੇ ਨੇ, ਔਰਤ ਨੇ, ਕਿਸੇ ਨੇ ਅਰਦਾਸ ਕੀਤੀ ਹੋਣੀ ਹੈ, ਕਿਹੜੀ ਰੂਹ ਨੇ ਸਾਡੇ ਤੱਕ ਉਹ ਗੱਲ ਪਹੁੰਚਾਈ ਤੇ ਸਾਡੇ ਮਨ 'ਚ ਆਇਆ ਕਿ ਨਹੀਂ, ਹੁਣ ਅਸੀਂ ਜਾਣਾ ਹੀ ਜਾਣਾ। ਕੱਪੜੇ ਲੈ ਕੇ ਆਏ, ਗੱਡੀ ਵਾਧੂ ਸਮਾਨ ਪਿਆ, ਰਹਿਣਾ ਹੀ ਹੈ। ਜਦੋਂ ਲੱਗੇਗਾ ਨਾ ਠੀਕ ਹੋ ਗਿਆ, ਫਿਰ ਜਾਵਾਂਗੇ ਉਧਰ, ਫਿਰ ਤੋਂ ਆਵਾਂਗੇ। ਜਦੋਂ ਕਦੇ ਲੱਗਿਆ ਕਿ ਕਿਸੇ ਦੀ ਮਦਦ ਕਰਨ ਲਈ, ਭਾਵੇਂ ਇੱਟਾਂ ਦੀ ਜਾਂ ਰੇਤ ਦੀ, ਫਿਰ ਜਿਵੇਂ ਭਾਜੀ ਹੋਰੀ ਦੱਸਣਗੇ ਕਿ ਹਾਂ ਵੀ ਹੁਣ ਇਸ ਚੀਜ਼ ਦੀ ਸੇਵਾ ਲੈ ਕੇ ਚੱਲੀਏ। ਮੈਂ ਸਿਰਫ ਇੰਨਾ ਖਿਆਲ ਆਇਆ ਕਿਸੇ ਦੀ ਅਰਦਾਸ ਹੋਈ ਹੈ ਤਾਂ ਚਲੋ ਅਸੀਂ ਇੰਨੇ ਖੁਸ਼ਕਿਸਮਤ ਆ ਕਿ ਸਾਨੂੰ ਉਸ ਅਰਦਾਸ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਇੰਨੀ ਦੂਰ ਬੈਠ ਕੇ ਵੀ।
ਕਿਆ ਬਾਤ ਹੈ ਯਾਰ, ਕਿਆ ਸੋਚ।
ਤੁਸੀਂ ਲੋਕ ਇੱਧਰੋਂ ਪੰਜਾਬ ਤੋਂ ਉੱਧਰ ਆਏ ਸੀਗੇ, ਉਸ ਟਾਈਮ ਤੇ ਇੱਕ ਸਾਲ ਰਹੇ, ਚਲੋ ਸਾਨੂੰ ਵੀ ਮੌਕਾ ਮਿਲ ਗਿਆ, ਅਸੀਂ ਉੱਧਰੋਂ ਉੱਠ ਕੇ ਉੱਧਰ ਜਾਈਏ, ਸਾਨੂੰ ਉਹ ਵੀ ਚੰਗਾ ਲੱਗਾ।
ਬੜੀ ਤਗੜੀ ਸੋਚ ਹੈ ਭਾਈ।
ਵਾਹ ਜੀ।
ਤੁਸੀਂ ਗੱਲ ਕਿਸਾਨ ਅੰਦੋਲਨ ਦੀ ਕਰਤੀ ਵੀ ਹੁਣ ਸਮਾਂ ਦਿੱਲੀ ਦਾ ਇੱਧਰ ਆਉਣ ਨੂੰ ਹੈ।
ਬਿਲਕੁਲ ਬਾਈ, ਹੁਣ ਸਾਡੀ ਵਾਰੀ ਹੈ। ਆਹ ਭਰਾ ਨੇ ਸਾਰੇ ਤੇ ਜਿਵੇਂ ਦਿੱਲੀ ਗਾਉਂ, ਲੋਕਲ ਗਾਉਂ ਦੇ ਹੈਗੇ ਨੇ, ਤੇ ਇਹਨਾਂ ਨੂੰ ਵੀ ਮੈਂ ਇਹੀ ਆਖਿਆ ਸੀਗਾ ਕਿ ਹਾਂ ਵੀ ਉਹ ਤੇ ਆਉਂਦੇ ਰਹੇ ਹਮੇਸ਼ਾ, ਹੁਣ ਅਸੀਂ ਚੱਲੀਏ, ਸਾਡੀ ਵਾਰੀ ਹੈ।
ਇਹ ਭਾਈਚਾਰਕ ਸਾਂਝ ਆ। ਇਹ ਹਰਿਆਣਾ ਤੁਰ ਕੇ ਪੰਜਾਬ ਵੱਲ ਜਾਣ ਡਿਆ।
ਇਹ ਭਰਾ ਇਹ ਝੱਜਰ ਤੋਂ ਆਏ ਨੇ
ਇਹ ਵੇਖੋ, ਇਹ ਝੱਜਰ, ਆਓ ਇੱਧਰ ਆਓ ਯਾਰ। ਰੋਹਿਤ ਮਲਿਕ ਕਿੱਥੇ ਆ?
ਸਾਰੇ ਭਰਾ।
ਇਹ ਦੇਖ ਲਓ, ਇਹ ਸਾਡਾ ਭਰਾ ਆ ਰੋਹਿਤ ਮਲਿਕ, ਉਹ ਸਾਡਾ ਇਹ ਇਹ ਆਪਣਾ ਗੌਰਵ ਤਿਆਗੀ, ਇਹ ਸਾਡਾ ਭਰਾ ਰੋਹਿਤ, ਇਹ ਵੀ ਸਾਹਿਲ ਜਾਖੜ।
ਕੀ ਹੈ ਤਿਆਗੀ ਨੇ ਆ ਸਾਹਿਲ।
ਤੇ ਦੇਖੋ, ਕਿਸੇ ਨਾ ਕਿਤੇ ਸਾਰੇ ਇੱਕ ਦੂਜੇ ਨਾਲ ਸਾਂਝ ਦੇ ਵਿੱਚ ਜੁੜੇ ਹੋਏ ਆ, ਇੱਕ ਦੂਜੇ ਦੇ ਭਰਾ ਨੇ। ਇਹਨਾਂ ਦੇ ਵੀ ਤੇ ਇਮੋਸ਼ਨਸ ਹਿੱਟ ਕੀਤੇ ਆ।
ਹੁਣ ਭਾਈ ਇੱਥੇ ਆਪਣਾ ਇਹਨਾਂ ਦਾ ਜਿਮ ਹੈਗਾ ਤੇ ਉਹ ਆਪਣਾ ਔਨ ਰਿਕਾਰਡ ਆਪਣੇ ਇੰਡੀਆ ਦਾ ਸਭ ਤੋਂ ਵੱਡਾ ਜਿਮ ਇਹਨਾਂ ਦਾ ਹੈਗਾ, ਫਿਰ ਵੀ ਇਹ ਸੇਵਾ ਕਰਨ ਲਈ ਆਏ ਨੇ।
ਇਹ ਕਹਿੰਦੇ ਛੱਡ ਕੇ ਆ ਗਿਆ।
ਛੱਡ ਕੇ ਆ ਗਏ।
ਹਾਂ, ਹੁਣ ਇਹਨਾਂ ਦਾ ਪ੍ਰੀ ਬੁਕਿੰਗ ਸਟਾਰਟ ਹੋਈ ਹੈ, ਤੁਸੀਂ ਟ੍ਰੇਨ ਆਈ ਜਿਮ ਪਾਓਗੇ, ਪੂਰਾ ਇੰਡੀਆ ਦੇ ਵਿੱਚ ਇਹਨਾਂ ਤੋਂ ਵੱਡਾ ਜਿਮ ਕੋਈ ਨਹੀਂ ਹੈਗਾ।
ਪੰਜਾਬੀ ਬਾਗ ਜਿਹੜਾ ਡੀਕੈਥਲਨ ਸੀਗਾ ਨਾ ਜੀ, ਉਹ ਇਹਨਾਂ ਨੇ ਲਿੱਤੀ ਹੈ ਜਗ੍ਹਾ, ਸਭ ਤੋਂ ਵੱਡੀ ਜਗ੍ਹਾ।
ਹਾਂਜੀ ਹਾਂਜੀ ਹਾਂਜੀ। ਵਾਹ ਜੀ।
ਉਸ ਤੋਂ ਬਾਅਦ ਜਨਕਪੁਰੀ ਸਭ ਤੋਂ ਵੱਡਾ ਜਿੰਮ ਹੈ ਤਾਂ ਇੰਡੀਆ ਤੋਂ, ਛੱਡ ਕੇ ਆ ਗਿਆ। ਇੱਕ ਮਿੰਟ ਨਹੀਂ ਸੋਚਿਆ ਉੱਥੇ ਕੀ ਹੋ ਰਿਹਾ ਹੋਵੇਗਾ ਕੀ। ਸਭ ਤੋਂ ਵੱਡੇ ਜਿੰਮ ਆ ਇਹਦੇ, ਪਰ ਛੱਡ ਕੇ ਆ ਗਿਆ ਇੱਕ ਮਿੰਟ 'ਚ।
ਬਾਈ ਜੀ, ਇਹਨਾਂ ਨੇ ਇੱਕ ਗੱਲ ਕਹੀ ਹੈ, ਕਹਿੰਦੇ ਵੀ ਅਸੀਂ ਐ ਨਹੀਂ ਜਾਂਦੇ ਵੀ ਇਹ ਸਿਰਫ ਅੱਜ ਜਾ ਕੇ ਸਾਡੀ ਗੱਡੀਆਂ ਵਾਪਸ ਤੁਰ ਜਾਣਗੀਆਂ, ਤੇ ਇਹ ਕਹਿੰਦੇ ਜਦੋਂ ਤੱਕ ਲੋੜ ਹੈ ਉਦ ਤੱਕ ਰਵਾਂਗੇ। ਤੁਸੀਂ ਵੀ ਫਿਰ ਨਾਲ ਹੀ ਰਹੋਗੇ?
ਨਾਲ ही रहेंगे जी, साथ, जहाँ तक जिसको जितनी मदद होगी। जब तक ये हमें आश्वासन नहीं होगा ना कि सब ठीक है, तब तक वही है।
अच्छा, उनकी थोड़ी लैंग्वेज डिफरेंट है।
हरियाणा से है ना वो, हरियाणा में ऐसे बोलते हैं।
ਪਿੱਛੇ ਕੰਮ ਇਹਨਾਂ ਛੱਡ ਕੇ ਚੱਲੇ ਹੋ, ਅਰਬਾਂ ਕਰੋੜਾਂ ਦਾ ਕੀ, ਜਿਸ ਹਿਸਾਬ ਨਾਲ ਦੱਸ ਰਹੇ ਅਰਬਾਂ ਦਾ ਕੰਮ ਛੱਡ ਕੇ ਚੱਲੇ ਹੋ।
मराठी है।
काम तो जी होता रहेगा, भगवान ने काम दिया है तो भगवान देख भी लेगा।
ਹਰਿਆਣਾ।
जो लोग वहाँ जुड़े हुए हैं वो काम को संभालेंगे, हम यहाँ धर्म का काम संभालेंगे।
लैंग्वेज है ना क्या भैया?
ਕੱਲਾ ਕੱਲਾ ਟੈਚੀ ਖੋਲ ਕੇ ਵੇਖ ਲਓ ਜੀ, ਪੰਦਰਾਂ ਪੰਦਰਾਂ ਵੀਹ ਵੀਹ ਜੋੜੇ ਮਿਲਣਗੇ ਤੁਹਾਨੂੰ ਕੱਲੇ ਕੱਲੇ ਟੈਚੀ 'ਚ।
ਚਾਚੀ ਖੋਲ ਕੇ ਲੱਗ ਲੱਗ
ਐਵੇਂ ਗੱਲਾਂ ਦੇ ਵਿੱਚ ਨਹੀਂ ਕਰਨ ਦੇ ਗੱਲਾਂ, ਇਹ ਕਰਕੇ ਵਿਖਾਣ ਲਈ ਆਏ ਆ।
ਯਾਰ, ਉਹ ਇਹ ਨਹੀਂ ਨਾ ਕਰਨ ਆਏ ਕਿ ਬਸ ਇੱਕ ਟਰੱਕ ਵਿਹਲਾ ਕਰਕੇ ਚਲੇ ਜਾਓ।
ਵੀਹ ਵੀਹ ਜੋੜੇ ਲੈ ਕੇ ਆਏ ਆ ਨਾਲ, ਜੇ ਲੋੜ ਪਏਗੀ ਤੇ ਫਿਰ ਹੋਰ ਮੰਗਾ ਲਾਂਗੇ,
ਆਏ, ਚੱਕਰ ਮਾਰਿਆ ਤੇ ਵਾਪਸ ਚਲੇ ਗਏ ਥੋੜਾ ਬਹੁਤਾ।
ਉਹ ਕਹਿੰਦੇ ਆ ਜਿੰਨੀ ਦੇਰ ਤੱਕ ਸਾਹ ਚ ਸਾਹ ਹੈ ਤੇ ਜਿੰਨੀ ਦੇਰ ਤੱਕ ਜੋ ਹੈ ਉਨੀ ਦੇਰ ਤੱਕ।
ਪਰ ਰਹਾਂਗੇ ਇੱਥੇ ਜਦ ਤੱਕ ਸਾਡੇ ਭਰਾ ਇੱਥੇ ਬੈਠੇ ਆ, ਸਾਨੂੰ ਸਾਂਭਾ ਆਪਾਂ ਸੇਵਾ ਕਰਨ
ਟੀਚਰ ਨਿਗਰਾਨੀ ਕਰਨ ਹੈ, ਉਹ ਕੁਛ ਲੈ ਕੇ ਆਏ ਨੇ। ਉਹ ਬਾਰ ਬਾਰ ਐਵੇਂ ਨਹੀਂ ਕਹਿ ਰਿਹਾ ਕਿ ਟਰੱਕ ਚੈੱਕ ਕਰੋ। ਆਈ ਸਮਝ ਕਿ ਨਹੀਂ?
ਯਾਰ, ਉਹ ਵੀਹ ਹਜ਼ਾਰ ਇੱਕ ਟਰੱਕ ਦੇ ਵਿੱਚ ਇੱਕ ਜਿਹੜੀ ਚੀਜ਼ ਦੀ ਤਾਦਾਦ ਆ ਨਾ, ਉਹ ਵੀਹ ਵੀਹ ਹਜ਼ਾਰ ਤੋਂ ਉੱਤੇ ਆ ਹਿਸਾਬ ਲਾ।
ਬ੍ਰੈਡ ਬ੍ਰੈਡ ਲੈ ਕੇ ਆਏ ਵੀਹ ਵੀਹ ਹਜ਼ਾਰ ਵੀ, ਵੀਹ ਵੀਹ ਹਜ਼ਾਰ ਕੁਆਂਟੀਟੀ ਲੈ ਕੇ ਆਏ। ਇਹਦਾ ਮਤਲਬ ਹੈ ਕਾਫੀ ਕਵਰ ਹੋ ਜਾਏਗਾ, ਲੇਕਿਨ ਫਿਰ ਵੀ ਬਹੁਤ ਜ਼ਿਆਦਾ ਗਾਉਂ ਰੁੜੇ ਨੇ, ਕੋਈ ਇੱਕ ਅੱਧਾ ਗਾਉਂ ਨਹੀਂ ਰੁੜਿਆ।
ਆਏ ਆ। ਉਹ ਸਾਨੂੰ ਕਹਿਣ ਡੇ ਆ ਵੀ ਤੁਸੀਂ ਆਓ, ਅਸੀਂ ਤੁਹਾਡੀ ਸੇਵਾ ਕਰਨੀ ਹੈ। ਮੈਂ ਕਹਿੰਦਾ ਨਹੀਂ, ਅਸੀਂ ਆਣ ਡੇ ਆ ਸੇਵਾ ਕਰਨ।
ਯਾਰ, ਕਾਫੀ ਰੁੜੇ ਨੇ, ਮੈਂ ਮੰਨਦਾ ਵਾਂ, ਲੇਕਿਨ ਕਾਫੀ ਜਗ੍ਹਾ ਤੇ ਜ- ਮਦਦ ਪਹੁੰਚ ਚੁੱਕੀ ਹੈ, ਲੇਕਿਨ ਕਾਫੀ ਤੇ ਨਹੀਂ ਪਹੁੰਚੀ।
ਇੱਕ ਇਹ ਗੱਲ ਆ, ਤੁਸੀਂ ਨਾਮ ਦੱਸੇ ਨਾ ਇਹਨਾਂ ਦੇ, ਕਿਸੇ ਦਾ ਤਿਆਗੀ, ਕਿਸੇ ਦਾ ਰੋਹਿਤ, ਸਾਰੇ ਹਿੰਦੂਆਂ ਦੇ ਨਾਮ ਨੇ।
ਇਹ ਵੀ ਜਾਟ ਨੇ, ਇਹ ਵੀ ਜਾਟ ਨੇ, ਆਪ ਰਾ ਪੰਡਤ ਤੇ ਤਿਆਗੀ ਹੈ ਤੇ ਆਪਣੇ ਬਾਕੀ ਸਾਰੇ ਉਹ ਭਾਜੀ ਵੀ ਆਪਣੇ ਰਾਮਗੜ੍ਹੀਏ, ਮਤਲਬ ਸਾਰੇ ਦਿੱਲੀ ਰਹੇ ਨੇ। ਪਰ ਸਾਨੂੰ ਕੀ ਹੈ ਮੇਨ ਪੰਜਾਬ, ਕਿ ਚੱਲ ਠੀਕ ਹੈ ਪੰਜਾਬ ਤੇ ਮੈਟਰ ਹੋਇਆ। ਫਿਰ ਵੱਡੀ ਗੱਲ ਹੋਈ ਕਿ ਚਲੋ ਪੰਜਾਬ ਹਰ ਵਾਰੀ ਖੜਾ ਹੋਇਆ, ਇਸ ਲਈ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਕਿ ਅਸੀਂ ਵੀ ਜਾਈਏ।
एक एक बात है, अ, सिर्फ पंजाब, हरियाणा, राजस्थान ऐसा कुछ नहीं है।
जहाँ धर्म की बात आती है ना, चाहे वो पशु हो चाहे इंसानियत हो, तो इंसानियत के नाते आ रखे हैं यहाँ पर कि इंसान परेशान है तो उसकी मदद होनी चाहिए। तो वहाँ से काम छोड़ के जो आने का जो मकसद है ना कि जो लोग दुखी हैं, मेरे पास घर में भी पशु हैं, वहाँ पर काम भी है, मेरे को पता है वहाँ अगर काम में नुकसान हो जाए तो क्या इम्पैक्ट पड़ेगा। तो यहाँ जिन लोगों को नुकसान हो रखा है तो थोड़े दिन तो सेक्रीफाइस कर ही सकते हैं, कोई दिक्कत नहीं है।
ਸੋਚ ਅੱਛੀ ਹੈ।
तो उस इन, उस इंसानियत के नाते यहाँ पर आ रखे हैं।
ਅੱਜ
भाई ने एक बार कही थी, भाई आपको चलना है, मगर चल भाई।
ਇਹ ਦੁੱਖ ਜ਼ਰੂਰ ਆਇਆ, ਪਰ ਇਹ ਦੁੱਖ ਵੇਖ ਕੇ ਸਾਰਿਆਂ ਨੂੰ ਇਕੱਠਾ ਇੱਕ ਛਤਰੀ ਥੱਲੇ ਕਰਤਾ। ਮੈਂ ਜਿੱਥੇ ਵੀਡੀਓ ਵੇਖ ਰਿਹਾ, ਉੱਥੋਂ ਦੀ ਸਪੋਰਟ ਹੋ ਗਈ, ਇੱਥੋਂ ਇਕੱਠੇ ਹੋ ਗਏ। ਅੱਜ ਕੋਈ ਤੁਸੀਂ ਗੱਲ ਕੀਤੀ ਪੋਲਿਟਿਕਸ ਦੀ, ਅੱਜ ਮੈਂ ਕੋਈ ਪੋਲਿਟੀਕਲ ਲੋੜ ਪੈਣ ਤੇ
ਤੁਸੀਂ ਜਿਨ੍ਹਾਂ ਦੇ ਨਾਲ ਲਏ ਆ ਉਹਨਾਂ ਨਾਲ ਵੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ, ਕੋਈ ਨਾ। ਅਹ ਬਾਈ ਗੌਰਵ ਤੇ ਅਹ
ਗੌਰਵ ਤਿਆਗੀ।
Mitti ਵਾਲੀ ਗੱਲ।
ਬਾਈ ਜੀ, ਕਈ ਵਾਰੀ ਨਾ ਪੰਜਾਬ ਨੂੰ ਬਦਨਾਮ ਕਰਨ ਦੇ ਵਾਸਤੇ ਜਾਂ ਪੰਜਾਬ ਨੂੰ ਵਾ- ਆ- ਬਾਕੀ ਸੂਬਿਆਂ ਨਾਲ ਤੋੜਨ ਦੇ ਵਾਸਤੇ ਇਹਨਾਂ ਨੂੰ ਵੱਖਵਾਦੀ ਕਹਿ ਦਿੱਤਾ ਜਾਂਦਾ, ਇਹਨਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਜਾਂਦਾ। ਪਰ ਹੁਣ ਅੱਜ ਦੇਖਦੇ ਹੋ, ਅੱਜ ਇੱਥੇ ਆਏ ਵੀ ਹੋ, ਵੀ ਅੱਜ ਇਹਨਾਂ ਦੀ ਲੋੜ ਵੀ ਆ, ਤੁਸੀਂ ਵੀ ਦਿੱਲੀ ਤੋਂ ਚੱਲ ਕੇ ਆਏ ਹੋ ਤੇ ਬਾਈ ਨੇ ਵੀ ਬੜੀ ਵੱਡੀ ਗੱਲ ਕੀਤੀ ਵੀ ਸਾਲ ਹੈ ਦਿੱਲੀ ਬੈਠੇ ਰਹੇ ਆ, ਹੁਣ ਸਾਡੀ ਵਾਰੀ ਆ।
भाई साहब, पहले तो वाहिगुरु जी का खालसा, वाहिगुरु जी की फतेह, जय श्री राम। हम सारे साथ रोटी खाते हैं, साथ बैठते हैं, खालिस्तानी कोई नहीं है, सिर्फ भाईचारा है, प्यार है।
ਹਿੰਦੂ ਹੈ,
साथ बैठते हैं, साथ खाते हैं, किसी को भी दिक्कत
ਨਹੀਂ, ਇਹ ਵੀ ਹਰਿਆਣਵੀ ਹੈ।
ਇਹ ਸਿੱਖ ਨਹੀਂ ਹੈ।
होएगी हम सारे एक साथ खड़े हैं।
ਹਾਂ
हमारा एक फैमिली है। हम आज से नहीं, पंजाब से हमारा रिश्ता पुराना कई सदियों का है। पहले पंजाब ही होता था दिल्ली तक, कभी दिल्ली तो था ही नहीं, पंजाब ही था, पंजाब हरियाणा।
ਮਹਾ ਪੰਜਾਬ।
हाँ जी, पंजाबी बाग तक पंजाब होता था। हमारे घर भी पंजाब में ही थे, आज वो दिल्ली में है। हम आते हैं, पंजाब आते हैं, पाजी की भी सेवा देखते हैं। हमारा प्यार है हमारे।
ਹਾਂਜੀ, ਤੇ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ ਜਿਹਦੇ ਵਿੱਚ ਤੁਸੀਂ ਸੁਣਿਆ ਕਿ ਉਹ ਸਿਰਫ ਇਹ ਕਰਨ ਨਹੀਂ ਆਏ ਕਿ ਜੋ ਲੈ ਕੇ ਆਏ ਆ ਅਸੀਂ ਵੰਡ ਕੇ ਤੇ ਵਾਪਸ ਚੱਲ ਜਾਣਾ।
ਆਪਣੇ ਹੱਥੀਂ ਆਪ ਕਰਕੇ ਪਹੁੰਚਾਉਣਗੇ, ਬਹੁਤ ਅੱਛਾ ਕੰਮ ਕਰਦੇ ਪਏ ਨੇ। ਇਹ ਦੇਖਣਾ ਇਹਨਾਂ ਨੂੰ ਸਪੋਰਟ
ਜਿੰਨੀ ਦੇਰ ਤੱਕ ਉਹ ਕਹਿੰਦੇ ਆ ਕਿ ਸਾਨੂੰ ਇਹ ਨਹੀਂ ਯਕੀਨ ਹੋਏਗਾ ਕਿ ਹੁਣ ਅਸੀਂ ਆਪਣਾ ਕੰਮ ਪੂਰਾ ਕਰ ਲਿਆ ਜਾਂ ਸੂਰਤ ਹਾਲ ਸਿੱਧੀ ਹੋ ਗਈ ਆ, ਓਨੀ ਦੇਰ ਤੱਕ ਅਸੀਂ ਛੱਡ ਕੇ ਜਾਣ ਵਾਲੇ ਨਹੀਂ
ਸੂਰਤ-ਹਾਲ ਹਾਂਜੀ ਸਿੱਧੀ ਨਹੀਂ, ਇੱਥੇ ਹੀ ਆ,
ਯਾਰ, ਗੱਲ ਇਹ ਚੀਜ਼ ਹੈਗੀ ਹੈ, ਉਹ ਰਾਸ਼ਨ ਹੀ ਲੈ ਕੇ ਆਏ।
ਹੈ।
ਸਭ ਕੁਝ ਲੈ ਕੇ ਆਏ,
ਠੀਕ ਹੈ, ਉਹ ਸਮਝ ਲੈ ਛੇ ਟਰੱਕ ਆਪਣੇ ਪਿਆਰਾਂ ਦਾ ਭਰ ਕੇ ਲੈ ਕੇ ਆਏ।
ਸਭ ਕੁਝ ਲੈ
ਹਾਂ ਬਿਲਕੁਲ, ਵਿੱਚ ਦੁੱਧ ਦਾ ਟਰੱਕ ਵੀ ਆਇਆ ਯਾਰ।
ਮੁਹੱਬਤ ਲੈ ਮੁਹੱਬਤ ਲੈ ਕੇ ਆਏ, ਲੇਕਿਨ ਸਭ ਤੋਂ ਲੇਕਿਨ ਸਭ ਤੋਂ ਵੱਡੀ ਗੱਲ
ਠੀਕ ਹੈ, ਉਹ ਆਪਣੀਆਂ ਮੁਹੱਬਤਾਂ ਲੈ ਕੇ ਆਏ ਨੇ ਉਹਨਾਂ ਵਾਸਤੇ। ਠੀਕ ਹੈ।
ਆਪਣਾ ਉਹ ਜਿਹੜਾ ਦੱਸ ਰਹੇ ਨੇ ਕਿ ਭਾਈਚਾਰਾ, ਉਹ ਆਪਣਾ ਸਭ ਕੁਝ ਇਹਨਾਂ ਵਾਸਤੇ ਲੈ ਕੇ, ਸਭ ਕੁਝ।
ਪੰਜ ਟਰੈਕਟਰ, ਫਿਰ ਇੱਕ ਬੋਟ, ਉਸ ਤੋਂ ਬਾਅਦ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਜੋੜੇ ਕੱਪੜਿਆਂ ਦੇ। ਉਹ ਆ- ਤੇ ਉਸ ਤੋਂ ਬਾਅਦ ਉਹ ਇਹ ਬਿਆਨ ਦੇ ਰਿਹਾ ਕਿ ਅਸੀਂ ਇਹ ਕਰਕੇ ਚਲੇ ਜਾਵਾਂਗੇ, ਲੇਕਿਨ ਇਹ ਨਹੀਂ ਕਿ ਇੱਥੇ ਮੁੱਕ ਗਿਆ। ਉਸ ਤੋਂ ਬਾਅਦ ਅਸੀਂ ਫਿਰ ਵਾਪਸ ਆਵਾਂਗੇ, ਜਿਹਨੂੰ ਇੱਟਾਂ ਦੀ, ਜਿਹਨੂੰ ਤਾਂ ਯਾਨੀ ਕਿ ਰੇਤ ਦੀ, ਜਿਹਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਆਣ ਕੇ ਉਹਨੂੰ ਪੂਰਾ ਕਰਾਂਗੇ।
ਹਾਂ, ਜ਼ਰੂਰਤ ਦੀਆਂ ਜਿੰਨੀਆਂ ਵੀ ਚੀਜ਼ਾਂ ਉਹਦੇ ਬਾਅਦ ਚਾਹੀਦੀਆਂ ਅਸੀਂ ਦੇਵਾਂਗੇ। ਬਿਲਕੁਲ।
ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਉਹਨਾਂ ਦੀ ਯਾਰ, ਇੱਕ ਤੋਂ ਇਹਨਾਂ ਮਹਿੰਗੀਆਂ ਗੱਡੀ ਲੈ ਕੇ ਆਏ ਨੇ, ਨਿ- ਨਿਡਰ ਹੋ ਗਏ।
ਹਾਂ, ਰੇਂਜ ਰੋਵਰ, ਡਿਫੈਂਡਰ ਵੇਖ ਤੂੰ ਕਿੱਦਾਂ ਦੀਆਂ ਜਗ੍ਹਾ ਤੇ ਖੜੀਆਂ ਨੇ।
ਲੇਕਿਨ ਹਾਂ, ਲੇਕਿਨ ਇਹ ਹੈ ਕਿ ਉਹ ਕਹਿ ਰਹੇ ਕਿ ਅਸੀਂ ਆਪਣੇ ਹੱਥ ਨਾਲ ਨਾ ਆਪ ਘਰ ਘਰ ਪਹੁੰਚਾਵਾਂਗੇ। ਇਹਦੇ ਵਿੱਚ ਕੀ ਹੋਏਗਾ?
ਇਹਦੇ ਵਿੱਚ ਇਹ ਹੈਗਾ, ਦੇਣ ਵਾਲਿਆਂ ਨੂੰ ਸਕੂਨ ਹੋਏਗਾ ਕਿ ਯਾਰ ਅਸੀਂ ਵਾਕਈ ਹੀ ਸਹੀ ਜਗ੍ਹਾ ਦੇ ਕੇ ਆਏ।
ਯਾਰ, ਤੂੰ ਸੁਣਿਆ ਕਿ ਅ, ਉਹਨੇ ਕਿਹਾ ਕਿ ਲੋਕਾਂ ਨੂੰ, ਲੋਕ ਕਹਿ ਰਹੇ ਆ ਕਿ ਸੜਕ ਉੱਤੇ ਖਲੋ ਕੇ ਕਿ ਅੱਗੇ ਪਾਣੀ ਬਹੁਤ ਜ਼ਿਆਦਾ, ਅੱਗੇ
ਬਾਹਰੋਂ ਆ।
ਉਹ ਆਪੇ ਲੈ ਜਾਣ।
ਜਾਣ ਦੇ ਬਜਾਏ ਕਹਿ ਰਹੇ ਨੇ ਕਿ ਸੋ- ਲੋਕਾਂ ਨੂੰ ਕਹਿ ਰਹੇ ਨੇ ਕਿ ਪਾਣੀ ਚੋਂ ਨਿਕਲ ਕੇ ਆ ਕੇ ਸੜਕ ਤੋਂ ਸਮਾਨ ਚੁੱਕ ਲਓ।
ਕਿਉਂਕਿ ਕਿਉਂਕਿ ਇਸ ਹਾਲਾਤ ਦੇ ਵਿੱਚ ਨਾ ਇੱਕ ਘਰ ਨੂੰ ਦਿਲ ਕਰੇ ਤੇ ਪੰਜ ਪੰਜ ਵਾਰੀ ਰਾਸ਼ਨ ਮਿਲ ਜਾਵੇ, ਦਿਲ ਕਰੇ ਤੇ ਇੱਕ ਨੂੰ ਤੇ ਬਿਲਕੁਲ ਹੀ ਨਾ ਮਿਲੇ।
ਇੱਕ ਨੂੰ ਨਾ ਨਾ ਮਿਲੇ
ਲੇਕਿਨ
ਉਹੀ ਉਹੀ ਹੈ ਮੇਰੇ, ਉਹ ਵੀ ਹੈ ਮੇਰੇ।
ਇਹੀ ਤੇ।
ਹਾਂ,
ਲੇਕਿਨ ਗੱਲ ਹੈ ਕਿ ਚਲੋ ਆਪਣੇ ਹੱਥਾਂ ਨਾਲ ਜਦੋਂ ਜਾ ਕੇ ਦੇ ਕੇ ਆਉਣਗੇ ਨਾ ਖੁਦ, ਫਿਰ ਫਿਰ
ਹਾਂ, ਫਿਰ ਇਹਨਾਂ ਨੂੰ ਫਿਰ
ਦਿਲ ਨੂੰ ਵੀ ਤਸੱਲੀ ਤੇ ਉਹਨਾਂ ਨੂੰ ਵੀ ਤਸੱਲੀ ਜੀ।
ਫਿਰ ਇੱਦਾਂ ਨਹੀਂ ਹੋਏਗਾ। ਫਿਰ ਪਤਾ ਵੀ ਇਹਨੂੰ ਦਿੱਤਾ ਵਾ, ਹੁਣ ਅਗਲੇ ਨੂੰ ਦੇਣਾ, ਫਿਰ ਅਗਲੇ ਨੂੰ, ਯਾਨੀ ਕਿ ਇਹ ਇੱਕ ਹਰ ਤੇ ਕਿਸੇ ਤੱਕ ਜਿਹਦੀ ਜਿਹਦੀ ਇਮਦਾਦ ਬਣਦੀ ਆ, ਸਭ ਨੂੰ ਪੂਰੀ ਪੂਰੀ ਮਿਲਣੀ,
ਹਾਂ, ਜਿੱਦਾਂ ਤੁਸੀਂ ਕਹਿ ਰਹੇ ਹੋ।
ਯਾਰ, ਉਹਨੇ ਤੈਨੂੰ ਦੱਸਿਆ ਕਿ ਕਾਫੀ ਕਾਫੀ ਪਿੰਡਾਂ ਦਾ ਨਾਮ ਆ ਚੁੱਕਿਆ ਕਿ ਇੱਥੇ ਇੱਥੇ ਸਾ- ਸਾਡੇ ਕੋਲੋਂ ਪ- ਸਰਕਾਰ ਵੱਲੋਂ ਜਾਂ ਲੋਕਾਂ ਵੱਲੋਂ ਮਦਦ ਪਹੁੰਚ ਚੁੱਕੀ ਹੈ, ਲੇਕਿਨ ਜਦੋਂ ਅਸੀਂ ਜਾ ਕੇ ਵੇਖਿਆ ਉੱਥੇ ਕੁਛ ਵੀ ਨਹੀਂ ਹੈ।
ਦੇਣ ਦਾ ਮਜ਼ਾ ਵੀ ਆਏਗਾ। ਕੁਛ ਨਹੀਂ
ਉੱਥੇ ਲੋਕ ਹਲੇ ਵੀ ਉਦਾਂ ਦੇ ਉਦਾਂ ਹੀ ਬੈਠੇ ਹੋਏ ਆ, ਕੁਛ ਵੀ ਨਹੀਂ ਲੋਕਾਂ ਨੂੰ।
ਯਾਰ, ਪਤਾ ਕੀ ਬਹੁਤਾ ਪਤਾ ਕੀ ਰੌਲਾ ਵਾ? ਰੌਲਾ ਇਹ ਹੈ ਕਿ ਜੋ ਹਕੀਕਤ ਹੁੰਦੀ, ਹਕੀਕਤ ਹੁੰਦੀ ਆ। ਹੁਣ ਸਰਕਾਰ ਕਹੀ ਜਾਵੇ, ਆਪਣੇ ਨੁਮਾਇੰਦੇ ਟੱਟੂ ਜਿਹੜੇ ਮੁੱਲ ਖਰੀਦੇ ਹੁੰਦੇ ਨੇ ਨੁਮਾਇੰਦੇ, ਤੁਹਾਨੂੰ ਪਤਾ ਅਕਸਰ ਇਹੀ ਇਹੀ ਕੁਝ ਨਾ ਛੋ- ਜਿਹੜਾ ਮੀਡੀਆ ਵਾ, ਵਿਕਾਊ ਮੀਡੀਆ ਕੱਟੂ ਅਹ ਜਿਹੜਾ ਹੁੰਦਾ ਵਾ, ਉਹ ਜਾ ਕੇ ਕਹਿ ਦੇਵੇ ਫਲਾਣ ਇੰਨੀ ਮਦਦ, ਉਹ ਕਿੱਥੇ ਕਰੇਗਾ ਮਦਦ?
ਹਾਂ,
ਅ, ਗੱਲਾਂ ਬਾਤ ਕਿੱਥੇ ਕਰੇਗਾ? ਜਿੱਥੇ ਉਹ ਹਾਲਾਤ ਉਹਨਾਂ ਦੇ ਖਰਾਬ ਨਹੀਂ ਹੋਣਗੇ, ਕਿਉਂਕਿ ਉੱਥੇ ਉਹ ਗੱਲ ਕਰ ਸਕਦਾ ਵਾ। ਜਿੱਥੇ ਹਾਲਾਤ ਖਰਾਬ ਹੋਣਗੇ ਨਾ, ਉੱਥੇ ਗੱਲ ਨਹੀਂ ਕਰ ਸਕਦਾ। ਗੱਲ ਕਰੇਗਾ, ਛਿੱਤਰ ਵੀ ਖਾਏਗਾ। ਉਹ ਭਾਈ ਆਇਆ ਤਾਂ ਕੁਛ ਨਹੀਂ, ਅ, ਭਾਈ ਆਇਆ ਤਾਂ ਕੁਛ ਨਹੀਂ, ਤੂੰ ਕਿਵੇਂ ਰੋਲੀ ਪਾਈ ਜਾ ਮੈਂ ਇੱਥੇ ਇਹ ਮਦਦ ਭੇਜਦੀ ਹੈ।
ਉਹਨੇ ਆਪਣਾ ਚੈਨਲ ਨਹੀਂ ਚਲਾਉਣਾ ਯਾਰ।
ਉਹ ਭਾਈ ਜਿਹੜੇ ਆ ਜਿੰਨੇ ਵੀ ਆਏ ਨਾ, ਆ ਸੋਸ਼ਲ ਮੀਡੀਆ ਜਿੰਨੇ ਆਏ ਨਾ, ਇਹ ਸੋਸ਼ਲ ਮੀਡੀਆ ਵਾ, ਇਹ ਉਹ ਵਿਕਾਊ ਮੀਡੀਆ ਨਹੀਂ ਹੈ। ਇਹ ਸੋਸ਼ਲ ਮੀਡੀਆ ਦੇ ਬੰਦੇ ਆਏ ਨੇ।
ਲੇਕਿਨ ਉਹਨੇ ਕਿਹਾ ਵੀ ਆ ਵਿੱਚ ਸੋਸ਼ਲ ਮੀਡੀਆ।
ਇਹਨਾਂ ਨੇ ਹਾਂ, ਉਹ ਸੋਸ਼ਲ ਮੀਡੀਆ ਔਰ ਉਹ ਉੱਥੋਂ ਉੱਥੇ ਜਾ ਰਹੇ ਨੇ ਜਿੱਥੇ ਜਿੱਥੇ ਆ ਕੀ ਨਾ ਫਲੱਡ ਹੈ।
ਹਾਂ, ਕ- ਮੈਂ ਆਪਾਂ ਦੇਖਦੇ ਹਾਂ, ਆਪਾਂ ਚਾਰ ਪੰਜ ਦਿਨਾਂ ਤੋਂ ਵੀਡੀਓ ਦੇਖ ਰਹੇ ਹਾਂ।
ਦੇਖ ਰਹੇ।
ਉਹ ਯਾਰ, ਉਹ ਆਪਣੀ ਜਾਨ ਨੂੰ ਜੋਖੇ 'ਚ ਪਾ ਕੇ ਕਿਉਂ ਕੋਈ ਉਹਨਾਂ ਉਹਨਾਂ ਨੂੰ ਕੋਈ ਤਰਸ ਹੈ, ਉਹ ਕਰ ਰਹੇ ਨੇ ਨਾ
ਲੈ ਤੁਸੀਂ ਦੇਖਿਆ ਵਾ ਕਿ
ਅੱਛੀ
ਆਪਣੇ
ਉਹ ਵੀ ਤੇ
ਗੱਲ,
ਪੰਜਾਬ ਵਾਸਤੇ।
ਵੇਖ ਲੈਣਾ, ਉਹ ਵੀ ਉਹ ਦਿੱਲੀ ਚੋਂ ਏਸੀ ਵਾਲੇ ਕਮਰੇ ਛੱਡ ਕੇ ਆਪਣੇ ਪੰਜਾਬੀਆਂ ਲਈ ਮਦਦ ਕਰਨ ਵਾਸਤੇ ਆਏ।
ਹਾਂਜੀ,
ਬਹੁਤ ਵੱਡੀ ਗੱਲ ਆ ਬਹੁਤ।
ਯਾਰ ਪੰਜਾਬੀ ਹੈ ਨਾ, ਪੰਜਾਬੀ ਆਏਗਾ ਕਿਵੇਂ?
ਬਿਲਕੁਲ ਜੀ।
ਅੱਗੇ ਤੇ ਸਿਰਫ ਪੰਜਾਬ ਵਾਲੇ ਸੀਗੇ ਤੇ ਮਦਦ ਕਰ ਰਹੇ, ਹੁਣ ਬਾਹਰੋਂ ਵੀ ਉਹਨਾਂ ਨੂੰ ਹਰਿਆਣੇ ਤੋਂ, ਰਾਜਸਥਾਨ ਤੋਂ, ਹਰ
ਹੁਣ ਤੇ ਯਾਰ ਫਿਰ
ਦਿੱਲੀ ਤੋਂ,
ਪਾਸਿਓਂ।
ਦੇਖੋ ਦੇਖੋ
ਬਿਲਕੁਲ ਜੀ।
ਯਾਨੀ ਕਿ ਅੱਗੇ ਪੰਜਾਬ ਲੋਕਾਂ ਲਈ ਖੜਦਾ, ਹੁਣ ਲੋਕ ਪੰਜਾਬ ਲਈ ਖੜ ਰਹੇ।
ਗੱਲ ਇਹ ਹੈ ਕਿ ਮਦਦ ਜਿੰਨਾ ਕੁ ਤੋਂ ਨੁਕਸਾਨ ਹੋ ਚੁੱਕਿਆ ਨਾ, ਆ ਮਦਦ ਤੁਸੀਂ ਛੇ ਮਹੀਨੇ ਮੁਸਲਸਲ ਕਰਦੇ ਰਹੋ ਨਾ, ਫਿਰ ਵੀ ਭਾਈ ਨੁਕਸਾਨ ਤਾਂ ਪੂਰਾ ਨਹੀਂ ਹੋ ਸਕਦਾ। ਲੇਕਿਨ ਇਹ ਕਿ ਲੇਕਿਨ ਉਮੀਦ ਆ, ਲੇਕਿਨ ਇੱਕ ਉਮੀਦ ਹੈਗੀ ਹੈ, ਚਲੋ ਕੁਛ ਨਾ ਹੋਣ ਤੋਂ ਕੁਛ ਹੋਣਾ ਜਿਹੜਾ ਉਹ ਬਿਹਤਰ ਹੁੰਦਾ ਵਾ।
ਲੇਕਿਨ ਫਿਰ ਵੀ ਇੱਕ ਭਾਈਚਾਰਾ ਤੇ ਹੈ ਨਾ ਯਾਰ।
ਬਿਹਤਰ।
ਇੱਕ ਚੀਜ਼ ਦਾ ਭੁੱਖੇ ਸੌਣ ਤੋਂ ਚੰਗਾ ਕਿ ਕੁਛ ਨਾ ਕੁਛ ਖਾ ਕੇ ਸੌ ਜਾਣਗੇ।
ਯਾਰ ਹੁਣ ਜਿਵੇਂ ਆ ਭਾਈ ਹੁਣੀ ਇਹਨੇ ਰਾਸ਼ਨ ਲੈ ਕੇ ਆਏ ਨੇ, ਇਹ ਕਈਆਂ ਦੇ ਦੁੱਖ ਭੁੱਲ ਜਾਣੇ।
ਹਾਂ, ਇੱਕ ਹੀ ਕਿਸੇ ਨੂੰ ਮਿਲੇਗਾ ਨਾ ਦੁੱਖ ਤੇ ਅਹ, ਚ- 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 ਸ਼ਫਰੀ
ਨਹੀਂ ਨਹੀਂ,
ਜੇ ਉਹਨਾਂ ਦੋ ਚਾਰ ਦਿਨ ਲੰਘ
ਸਾਹਿਬ ਨਹੀਂ ਮਿਲੇਗਾ।
ਸੌ
ਯਾਰ ਇੱਕ ਮਿੰਟ, ਚੌਧਰੀ ਦੀ ਗੱਲ ਵਾਕਈ ਠੀਕ ਆ, ਕਈਆਂ ਦੇ ਦੁੱਖ ਭੁੱਲ ਜਾਣ, ਕਈਆਂ ਦੇ ਦਿਲ ਦੇ ਵਿੱਚ ਇਹ ਅਹਿਸਾਸ ਆਇਆ ਨਾ ਕਿ
ਜਾਣਗੇ ਨਾ।
ਆ ਜਾਣਾ ਯਾਰ, ਸਾਡਾ ਕਿੰਨਾ ਸਾਥ ਇੱਕ ਦੂਜੇ ਦਾ।
ਸਾਡੇ ਸਾਡਾ ਕਿੰਨਾ ਕੋਈ ਸਾਡਾ ਅਹਿਸਾਸ ਕਰ ਰਿਹਾ।
ਲੇਕਿਨ ਇਹ ਹੈ ਕਿ ਕੋਈ ਛੋਟੇ ਛੋਟੇ ਬੱਚੇ ਵੀ ਉੱਥੇ ਭੁੱਖ ਮਰਦੇ ਹੋਣਗੇ ਜਿਹੜੇ ਭੁੱਖ ਬਰਦਾਸ਼ਤ ਨਹੀਂ ਕਰਦੇ।
ਇਹ ਤੇ ਆ
ਯਾਰ ਮੈਂ ਤਾਂ ਬੜਾ ਫੀਲ ਦਰਦ ਕਰਦਾ ਪਿਆ ਮੈਂ ਇਹ ਹੀ ਕਿ ਛੋਟੇ ਛੋਟੇ, ਵੱਡਾ ਬੰਦਾ ਨੂੰ ਪਤਾ ਕਿ ਯਾਰ ਮੁਸੀਬਤ ਆਈ ਆ, ਉਹਦਾ ਸਾਹਮਣਾ ਕਰੇਗਾ, ਲੇਕਿਨ ਛੋਟੇ ਬੱਚੇ ਤੇ ਉਹ- ਉਹਨਾਂ ਨੂੰ ਤਾਂ ਭੁੱਖ ਲੱਗਣੀ ਆ।
ਯਾਰ, ਛੋਟੇ ਬੱਚੇ, ਉਹ ਤੋਂ ਬਾਅਦ ਔਰਤਾਂ ਦੇ ਸੌ ਮਸਲੇ ਮਸਾਇਲ ਹੁੰਦੇ ਨੇ ਕੁਛ, ਅਹ, ਅਹ, ਯਾਨੀ ਕਿ ਉਹਦੇ ਤੋਂ ਵੀ ਹੁੰਦੀਆਂ ਨੇ।
ਲ- ਲੇਕਿਨ ਲੇਕਿਨ ਯਾਰ ਅਸੀਂ ਫਿਰ ਉਹੀ ਦੁਆ ਕਰਾਂਗੇ ਕਿ ਯਾਰ ਅੱਲਾਹ ਪਾਕ ਬਿਹਤਰੀ ਕਰੇ, ਆਸਾਨੀਆਂ ਪੈਦਾ ਕਰੇ, ਇਹਨਾਂ ਵਾਸਤੇ ਮਦਦ ਕਰੇ, ਗੈਬੀ ਇਮਦਾਦ ਕਰੇ, ਜਿਵੇਂ ਕਿ ਹੁੰਦੀ ਵੀ ਪਈ ਹੈ ਮਾਸ਼ਾਅੱਲਾ, ਕਿਸੇ ਦੇ ਕਿਸੇ ਥਰੂ ਹੋ ਰਹੀ ਆ।
ਬਿਲਕੁਲ ਜੀ।
ਸਾਨੂੰ ਸਕੂਨ ਮਿਲਦਾ ਪਿਆ। ਅਸੀਂ ਹੁਣ ਦਿਨ ਬ ਦਿਨ ਜਿਵੇਂ ਨਿਊਜ਼ ਵੇਖਦੇ ਪਏ ਆ, ਸਾਨੂੰ ਪੋਜ਼ਿਟਿਵ ਰਿਪੋਰਟਾਂ ਮਿਲਦੀਆਂ ਪਈਆਂ ਨੇ, ਸਾਨੂੰ ਬੜਾ ਅੱਛਾ ਲੱਗਦਾ ਪਿਆ, ਸਾਨੂੰ ਬੜੀ ਖੁਸ਼ੀ ਹੁੰਦੀ ਪਈ ਹੁਣ ਕਿ ਯਾਰ ਚਲੋ ਸਭ ਹੈਗੇ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾ ਹਾਫਿਜ਼।
ਅੱਲਾ ਹਾਫਿਜ਼।